ਸਾਰੇ ਬੰਦਿਆਂ ਨੇ ਮੱਕੀ ਬੀਜੀ ਹੈ ਤੇ ਬੈੱਡ ਦੇ ਉੱਪਰ ਦੀ ਪਾਣੀ ਲੰਘ ਗਿਆ। ਬੰਦੇ ਕਹਿੰਦੇ ਵੀ ਮੱਕੀ ਤਾਂ ਅਸੀਂ ਵੀ ਪਲਾਂਟਰ ਤੋਂ ਬਿਜਾਈ ਹੈ, ਫਲਾਨੇ ਨੇ ਵੀ ਪਲਾਂਟਰ ਤੋਂ ਬਿਜਾਈ ਹੈ, ਉਹਦੇ ਲੰਘਿਆ ਨਹੀਂ ਤੇ ਸਾਡੇ ਲੰਘ ਗਿਆ। ਕਸਰ ਮਸਰ ਕਿੱਥੇ ਰਹਿ ਗਈ ਸੱਜਣੋ? ਮੈਂ ਤੁਹਾਨੂੰ ਦਿਖਾਉਣ ਲੱਗਿਆ ਵੀ ਜਿਹੜੇ ਆਹ ਵਾਲੇ ਪੁਰਜੇ ਆ ਨਾ, ਜਿਵੇਂ ਆਹ ਵਾਲੇ ਲੱਪੇ ਆ ਗਏ, ਆਹ ਵਾਲਾ ਸਿਸਟਮ ਆ ਗਿਆ ਸਾਰਾ ਹੀ, ਇਹ ਵਾਲਾ ਅੱਡ ਤੋਂ ਫਿੱਟ ਕਰਾਉਣਾ ਪੈਂਦਾ। ਬਹੁਤ ਸਾਰੇ ਸੱਜਣ ਇਹ ਲਾ ਕੇ ਵੀ ਦੇ ਦਿੰਦੇ ਡੀਲਰ ਤੇ, ਕਾਫੀ ਸਾਰੇ ਸੱਜਣ ਜਿਹੜੇ ਉਹ ਦੁਬਾਰੇ ਫਾਰਮਰ ਨੂੰ ਲਵਾਉਣਾ ਪੈਂਦਾ। ਸਾਰੀ ਕਰਾਮਾਤ ਬੈੱਡ ਬਣਾਉਣ ਵਾਲੀ ਜਿਹੜੀ ਉਹ ਇਹ ਇਹਨਾਂ ਚੀਜ਼ਾਂ 'ਚ ਹੈ, ਆ ਇਹਨਾਂ 'ਚ। ਇਹ ਬਾਅਦ ਦੇ ਵਿੱਚ ਐਡਜਸਟਮੈਂਟ ਕਰਾਉਣੀ ਪੈਂਦੀ ਹੈ ਇਹਦੇ। ਜੇ ਇਹ ਵਧੀਆ ਲਾਵਾਂਗੇ ਆਪਾਂ ਤਾਂ ਬੈੱਡ ਵਧੀਆ ਬਣਨਗੇ। ਉੱਪਰ ਵਾਲਾ ਜਿਹੜਾ ਦਾਣੇ ਪਾਉਣ ਵਾਲਾ, ਬੀ ਪਾਉਣ ਵਾਲਾ ਸਿਸਟਮ, ਉਹ ਤਾਂ ਕੰਪਨੀ ਸਾਰਾ ਫਿੱਟ ਕਰਕੇ ਹੀ ਭੇਜਦੀ ਹੈ, ਪਰ ਨੀਚੇ ਵਾਲੇ ਜਿਹੜੇ ਲੱਪੇ ਹੁੰਦੇ ਇਹ ਆਪਾਂ ਨੂੰ ਬਾਅਦ ਦੇ ਵਿੱਚ ਫਿੱਟ ਕਰਾਉਣੇ ਪੈਂਦੇ। ਤੇ ਹੁਣ ਮੈਂ ਤੁਹਾਨੂੰ ਪਲਾਂਟਰ ਵਾਲੇ ਬਾਈ ਨਾਲ ਕਰਾਉਣਾ ਗੱਲ। ਸਤਿ ਸ਼੍ਰੀ ਅਕਾਲ ਰਾਜੂ ਬਾਈ।
ਸਤਿ ਸ੍ਰੀ ਅਕਾਲ।
ਇਹਦਾ ਕੀ ਸਿਸਟਮ ਹੁੰਦਾ ਯਾਰ, ਹੁਣ ਦੱਸ ਵੀ ਇਹ ਕਿੰਨੇ ਦੇ ਕਰਾਏ ਸੀਗੇ ਬਾਅਦ ਚ ਫਿੱਟ?
ਇਹ ਬਈ 38,000 ਰੁਪਏ ਦੇ ਲਾ ਕੇ ਗਏ ਸੀ ਵਿੱਚ ਕਿਰਾਇਆ ਸਮੇਤ।
ਅੱਛਾ, ਆਹ ਪਲਾਂਟਰ ਤੋਂ ਬਿਨਾ ਉਹ ਅੱਡ ਲਵਾਏ 38,000 ਦੇ?
ਹਾਂ।
ਤਾਂ ਕਰਕੇ ਬੈੱਡ ਘੈਂਟ ਬਣਾਉਂਦਾ?
ਹਾਂ।
ਲਓ ਵੀ ਸੱਜਣੋ, ਇਹ ਵਾਲੀ ਗੱਲ ਆ। ਤੇ ਬਾਕੀ ਥੋੜੇ ਸਮੇਂ ਬਾਅਦ ਜਿਹੜੇ ਆਹ ਵਾਲਾ ਲੱਪਾ ਜਿਹਾ ਇਹ ਚੇਂਜ ਵੀ ਕਰਨਾ ਪੈਂਦਾ। ਇਹ ਕਿੰਨੇ ਚਿਰ ਬਾਅਦ ਬਦਲਿਆ, ਕਿੰਨੇ ਮਤਲਬ ਕਿੱਲੇ ਬੀਜ ਗਏ ਕਿ ਸੀਜ਼ਨ ਬਾਅਦ ਹੀ?
ਪਿਛਲੀ ਵਾਰ ਤਾਂ ਬਈ ਇਹ 250 ਕਿੱਲੇ ਤੇ ਇੱਕੋ ਹੀ ਘਸਿਆ ਸੀਗਾ। ਐਤਕੀ ਲੋਕਾਂ ਦੇ ਵਾਹਣ ਜਿਵੇਂ ਵੀ ਕੋਈ ਕਰੜੇ ਰਹਿਣ ਕਾਰਨ ਇਹ ਆਪਣੇ ਚਾਰ ਲੱਪੇ ਘਸ ਗਏ।
ਚਾਰ ਲੱਪੇ ਘਸ ਗਏ?
ਹਾਂ, ਮੂਹਰਲੇ।
ਐਤਕੀ ਪਿਛਲੇ ਸਾਲ ਇੱਕ ਹੀ ਘਸਿਆ ਜਿਹੜੇ ਆਹ ਵਾਲੇ ਹਲ ਵਾਲੇ ਵਰਗੇ। ਠੀਕ ਹੈ। ਤੇ ਐਤਕੀ ਮੱਕੀ ਦੀ ਬਿਜਾਈ ਵਧੀ ਹੈ, ਘਟੀ ਹੈ, ਕੀ ਹਿਸਾਬ ਲੱਗਦਾ ਹੈਗਾ ਵੀ ਪਲਾਂਟਰਾਂ ਵਾਲੇ ਬੰਦੇ ਆ ਜਿਹੜੇ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਐਤਕੀ ਵਧੀ ਹੈ ਕਿ ਘਟੀ ਹੈ।
ਐਤਕੀ ਆਪਾਂ 300 ਕਿੱਲਾ ਬੀਜਤਾ।
ਪਿਛਲੇ ਸਾਲ 2.5 ਸੀ।
ਹਾਂ।
ਲਓ ਵੀ ਸੱਜਣੋ, ਇਹ ਵਾਲੇ ਸੱਜਣਾਂ ਦੇ ਹਿਸਾਬ ਨਾਲ ਤਾਂ ਮੱਕੀ ਦੀ ਬਿਜਾਈ ਜਿਹੜੀ ਉਹ ਵਧੀ ਹੈ, ਪਰ ਜਿਹੜੇ ਜਿਹੜੇ ਕਈ ਇੱਕ ਦੋ ਘਰਾਂ ਨੇ ਘੱਟ ਕਰਤੀ ਤੇ ਉਹ ਕਹਿੰਦੇ ਬਈ ਘਟ ਗਈ। ਤੇ ਬਾਕੀ ਮੇਨ ਵੀਡੀਓ ਦਾ ਮਕਸਦ ਸੀਗਾ ਇਹ ਵਾਲੇ ਲੱਪੇ ਮਿੱਤਰੋ, ਕਈ ਵਾਰੇ ਬੰਦੇ ਆਪਾਂ ਬਾਅਦ ਚ ਦੋਸ਼ ਦੇਈ ਜਾਂਦੇ ਆ।
ਸਸਤੇ ਵੀ ਲੱਗ ਜਾਂਦੇ ਜਿਵੇਂ।
ਇਹ ਸਸਤੇ ਵੀ ਲੱਗ ਜਾਂਦੇ, ਕਿੰਨੇ ਕੁ ਦੇ ਲੱਗ ਜਾਂਦੇ ਸਸਤੇ ਇਹ?
ਬਾਈ ਊਂ ਤਾਂ ਇਹ 18,000 ਚ ਵੀ ਲੱਗ ਜਾਂਦੇ ਆ, ਜਿਵੇਂ ਆਮ ਆਪਾਂ ਨਕਲ ਮਰਵਾ ਕੇ ਕਿਸੇ ਤੋਂ ਲਵਾਉਣੇ ਆ।
ਜਿਵੇਂ ਫਸਟ ਕਾਪੀ ਕਹਿ ਦਿੰਦੇ ਆਪਾਂ।
ਹਾਂ, ਕੋਈ 25 ਦੇ ਵੀ ਲਾਈ ਜਾਂਦਾ।
ਹਾਂ।
ਉਹ ਆਪਦੇ ਆਪਦੇ ਜਿਵੇਂ ਵਜਨ ਘੱਟ ਵੱਧ ਦੇ।
ਵੀ ਜਿੰਨਾ ਆਪਾਂ ਜਿਵੇਂ ਸਿਆਣੇ ਕਹਿੰਦੇ ਹੁੰਦੇ ਗੁੜ ਪਾਵਾਂਗੇ ਤੇ ਉਸ ਹਿਸਾਬ ਨਾਲ ਹੀ ਜਿਹੜਾ ਉਹ ਮਿੱਠਾ ਹੋ ਜਾਂਦਾ। ਤੇ ਬਾਕੀ ਸੱਜਣੋ, ਜਿਹੜੀਆਂ ਦੂਸਰੀਆਂ ਸਾਦੀਆਂ ਸਿੰਪਲ ਮਸ਼ੀਨਾਂ, ਉਹ ਵਾਲੀਆਂ ਦੀ ਐਡਜਸਟਮੈਂਟ ਤਾਂ ਮੇਨ ਇਹਨਾਂ ਦੀ ਹੁੰਦੀ ਹੈ ਵੀ ਆਹ ਵਾਲੀ ਚੀਜ਼ ਲੱਗੀ ਲਗਾਈ ਆਉਂਦੀ ਹੈ ਤੇ ਆਪਾਂ ਉਹ ਦੇਖ ਕੇ ਤੇ ਬੈੱਡ ਵਧੀਆ ਬਣਾ ਸਕਦੇ ਹਾਂ। ਤੇ ਇਹ ਵਾਲੇ ਪਲਾਂਟਰਾਂ ਦੇ ਆ ਬਾਅਦ ਚ ਲਵਾਉਣੇ ਪੈਂਦੇ ਆ, ਤਾਂ ਕਰਕੇ ਬਣਦਾ। ਬਾਈ ਕਹਿੰਦਾ ਵੀ ਆਹ ਐਤਕੀ ਦੋ ਚੇਂਜ ਕਰਤੇ, ਪਿਛਲੇ ਗੇੜੇ ਇੱਕ ਨਾਲ ਹੀ ਜਿਹੜਾ ਉਹ ਸਿਸਟਮ ਵਧੀਆ ਚੱਲੀ ਗਿਆ ਸੀਗਾ। ਤੇ ਲਓ ਵੀ ਸੱਜਣੋ, ਬਾਕੀ ਉਮੀਦ ਕਰਦੇ ਹਾਂ ਵੀ ਇੱਕ ਵਧੀਆ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਊਗੀ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ ਫੇਸਬੁੱਕ ਪੇਜ ਨਾਲ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜੇ ਕੋਈ ਹੋਰ ਵੀ ਕਾਰਨ ਰਹਿੰਦਾ ਤਾਂ ਜਰੂਰ ਦੱਸਿਓ ਵੀ ਬੈੱਡ ਚੰਗੇ ਨਾ ਬਣਨ ਦਾ ਐਤਕੀ ਕੀ ਕਾਰਨ ਬਣ ਗਿਆ। ਧੰਨਵਾਦ ਮਿੱਤਰੋ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਇੰਟਰਸਟਿੰਗ ਵੀਡੀਓ ਦੇ ਨਾਲ। ਤੇ ਪੇਜ ਨੂੰ ਫੋਲੋ ਜਰੂਰ ਕਰ ਲਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੋ ਵੀ ਕੋਈ ਘਾਟ ਵਾਧ ਲੱਗਦੀ ਹੈ ਵੀ ਆਹ ਗੱਲ ਐਵੇਂ ਨਹੀਂ ਐਵੇਂ ਸਹੀ ਹੋਣੀ ਚਾਹੀਦੀ ਸੀ।